ਜੇ ਮੈਂ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਵੈਸੇ ਤਾਂ ਮੈਂ ਵੈ ਮੈਂ ਤੁਹਾਨੂੰ ਨੀਟਾ ਹੀ ਗਈ ਨਾ। ਹਾਂਜੀ, ਤੇ ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ? ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ? ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੀ? ਕੁਛ ਕੌਮ ਦਾ ਸਵਾਰਿਆ ਜੀ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ। ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੀ, ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈਏ ਬੀਬੀ ਖੜੋਤੀ। ਇੱਥੇ ਗੱਲ ਤੇ ਮੂੰਹ ਜਿਹੜੀ ਮੈਂ ਮਰਜ਼ੀ ਕਹੋ ਕੱਢ ਕੱਢ ਦਿੰਦਾ ਹੈ, ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ, ਠੀਕ ਹੈ। ਤੇ ਇਹ 'ਚ ਕੋਈ ਦੁਰਾਵਾਂ ਨਹੀਂ ਗਿਆ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ, ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ ਹਜ਼ਾਰ ਦੀ ਹੈ, ਕਿਸੇ ਦੀ ਦਸ ਹਜ਼ਾਰ ਦੀ, ਕਿਸੇ ਦੀ ਦਸ ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ। ਤੇ ਜੇ ਮੈਂ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਵੈਸੇ ਤਾਂ ਮੈਂ ਵੈ ਮੈਂ ਤੁਹਾਨੂੰ ਨੀਟਾ ਹੀ ਗਈ ਨਾ। ਹਾਂਜੀ, ਤੇ ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ? ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ? ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੀ? ਕੁਛ ਕੌਮ ਦਾ ਸਵਾਰਿਆ ਜੀ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ। ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੀ, ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈਏ ਬੀਬੀ ਖੜੋਤੀ।